ਇਹ ਮਾਮਲਾ ਹੈ Phillaur ਦਾ, ਜਿੱਥੇ ਹਾਈ ਸਿਕਿਉਰਿਟੀ ਵਾਲੇ ਇਲਾਕੇ ਦੇ ਵਿੱਚ ਚੋਰਾਂ ਦਾ ਖੌਫ ਦੇਖਣ ਨੂੰ ਮਿਲਿਆ, ਕਿਉਂਕਿ ਚੋਰਾਂ ਨੇ ਦੇਰ ਰਾਤ ਬਾਰਾਂ ਵਜੇ ਦੇ ਕਰੀਬ Punjab and Sindh Bank ਦੇ ਵਿੱਚ ਚੋਰੀ ਦੀ ਕੋਸ਼ਿਸ਼ ਕੀਤੀ, ਪਰ ਇਹ ਚੋਰ ਬੈਂਕ ਦੇ ਸਟਰੋਂਗ ਰੂਮ ਨੂੰ ਤੋੜਨ ਦੇ ਵਿੱਚ ਨਾਕਾਮ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਜਿਸ ਇਲਾਕੇ ਦੇ ਵਿੱਚ ਇਹ ਚੋਰੀ ਹੋਈ ਹੈ, ਉਹ ਸ਼ਹਿਰ ਦਾ ਸਭ ਤੋਂ ਵੱਧ ਸਿਕਿਉਰਿਟੀ ਵਾਲਾ ਇਲਾਕਾ ਹੈ, ਕਿਉਂਕਿ ਇੱਥੇ ਐਸਡੀਐਮ ਦੀ ਰਿਹਾਇਸ਼ ਦੇ ਨਾਲ-ਨਾਲ ਕੋਰਟ ਕੰਪਲੈਕਸ ਵੀ ਹੈ। ਜਾਣਕਾਰੀ ਮੁਤਾਬਿਕ ਚੋਰਾਂ ਨੇ ਪਹਿਲਾਂ ਬੈਂਕ ਦਾ ਜਿੰਦਰਾ ਤੋੜਿਆ ਤੇ ਸੀਸੀਟੀਵੀ ਕੈਮਰੇ ਦੀਆਂ ਤਾਰਾਂ ਕੱਟ ਕੇ ਕੈਮਰੇ ਤੋਂ ਬਚਦੇ ਹੋਏ ਅੰਦਰ ਦਾਖਲ ਹੋਏ ਅਤੇ ਸਭ ਤੋਂ ਬਾਅਦ ਉਹਨਾਂ ਨੇ ਬੈਂਕ ਦਾ ਸਟਰੋਂਗ ਰੂਮ ਤੋੜਨ ਦੀ ਵੀ ਕੋਸ਼ਿਸ਼ ਕੀਤੀ ਅਤੇ ਏਟੀਐਮ ਨੂੰ ਵੀ ਲੁੱਟਣ ਦੀ ਕੋਸ਼ਿਸ਼ ਕੀਤੀ, ਪਰ ਉਹ ਤਾਲੇ ਨਾ ਤੋੜ ਸਕੇ। ਇਸ ਘਟਨਾ ਦੀ ਸੂਚਨਾ ਜਦੋਂ ਪੁਲਿਸ ਨੂੰ ਮਿਲੀ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਘਟਨਾ ਵਾਲੀ ਥਾਂ ਦਾ ਜਾਇਜ਼ਾ ਲੈਂਦਿਆਂ ਹੋਇਆਂ ਮਾਮਲੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ।
ਹੋਈ ਹੈ ਅ, ਚੋਰਾਂ ਵੱਲੋਂ ਜੋ ਜਿੰਦੇ ਤੋੜੇ ਗਏ ਨੇ ਤੇ ਜੋ Punjab and Sindh Bank 'ਚ, ਜੋ ਅਸੀਂ ਤਫਤੀਸ਼ ਕਰ ਰਹੇ ਹਾਂ, ਜੋ ਵੀ ਅਗਲੀ ਕਾਰਵਾਈ ਹੋਊਗੀ ਅਮਲ 'ਚ ਲਿਆਂਦੀ ਜਾਊਗੀ।
ਹਾਂ। ਕਿੱਥੇ? ਹਾਂਜੀ। ਹਾਂ।
ਸੀਸੀਟੀਵੀ ਕੈਮਰੇ ਦੇਖ ਰਹੇ ਹਾਂ, ਦੋ ਫੁਟੇਜ ਲਈ ਜਾ ਰਹੀ ਹੈ, ਉਹ 'ਚ ਆ ਰਹੇ ਨੇ ਦੋ ਵਿਅਕਤੀ, ਉਹਨਾਂ ਨੂੰ ਹਜੇ ਚੰਗੀ ਤਰ੍ਹਾਂ ਖੰਗਾਲ ਰਹੇ ਹਾਂ, ਉਹ ਤਫਤੀਸ਼ ਕਰ ਰਹੇ ਹਾਂ ਉਹਨੇ ਕਿੱਥੇ ਰੱਖੀ ਹੈ। ਫਿਲਹਾਲ ਜੋ ਵੀ ਅੱਗੇ ਚੋਰੀ ਕੀਤਾ ਗਿਆ ਉਹ ਰਿਕਾਰਡ 'ਚ ਲਿਆਂਦਾ ਜਾਊਗਾ।
ਸਰ, ਜਿਹੜਾ ਸਟਰੋਂਗ ਰੂਮ ਆ, ਸੇਫ ਆ ਜੀ ਉਹ?
ਉਹ ਸੇਫ ਹੈ ਜੀ ਹਜੇ ਤੱਕ।
ਇਹ ਘਟਨਾ ਬਿਆਨ ਕਰ ਰਹੀ ਹੈ ਕਿ ਚੋਰਾਂ ਦੇ ਮਨਾਂ ਦੇ ਵਿੱਚੋਂ ਪੁਲਿਸ ਦਾ ਡਰ ਇਸ ਹੱਦ ਤੱਕ ਖਤਮ ਹੋ ਚੁੱਕਾ ਹੈ ਕਿ ਹੁਣ ਉਹ ਪੁਲਿਸ ਦੇ ਸਾਹਮਣੇ ਹੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। Phillaur ਤੋਂ ਨਰੇਸ਼ ਕੁਮਾਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।